ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਐਨਆਰਆਈ ਮਹਿਲਾ ਦੇ ਵੱਲੋਂ ਲੁ\ਟੇਰਿ\ਆਂ ਦਾ ਮੁਕਾਬਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਇਹ ਮਹਿਲਾ ਮੀਡੀਆ ਦੇ ਸਾਹਮਣੇ ਆਈ ਹੈ। ਲੁਧਿਆਣਾ ਦੇ ਡੇਹਲੋਂ ਦਾ ਇਹ ਵੀਡੀਓ ਸੀ। ਤਾਂ ਮਹਿਲਾ ਹਰਜਿੰਦਰ ਕੌਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਸ ਪੂਰੀ ਘਟਨਾ ਬਾਰੇ ਜਾਣਕਾਰੀ ਸਾਂਝੀ ਕੀਤੀ ਕਿ ਜਦੋਂ ਉਹ ਅਚਾਨਕ ਡੇਹਲੋਂ ਨੇੜੇ ਸੁੰਨਸਾਨ ਨਹਿਰ ਦੇ ਕੋਲ ਉਹਨਾਂ ਦੀ ਕਾਰ ਪਹੁੰਚੀ ਤਾਂ ਅੰਡੇ ਮਾਰ ਕੇ ਉਹਨਾਂ ਦੀ ਕਾਰ ਨੂੰ ਰੋਕਣ ਦੀ ਕੋਸ਼ਿਸ਼ ਮੁੰਡਿਆਂ ਵੱਲੋਂ ਕੀਤੀ ਗਈ, ਜਿਸ ਦੇ ਚੱਲਦੇ ਉਸ ਨੇ ਬਹਾਦਰੀ ਦਿਖਾਈ ਅਤੇ ਇਹਨਾਂ ਲੁ\ਟੇਰਿ\ਆਂ ਨੂੰ ਉੱਥੋਂ ਭਜਾ ਦਿੱਤਾ। ਇਸ ਦੇ ਚੱਲਦੇ ਹੀ ਹਰਜਿੰਦਰ ਕੌਰ ਨੇ ਕਿਹਾ ਕਿ ਸਭ ਨੂੰ ਇੰਨੇ ਕੁ ਜੋਗਾ ਤਾਂ ਹੋਣਾ ਚਾਹੀਦਾ ਹੈ ਕਿ ਉਹ ਅਜਿਹੇ ਲੋਕਾਂ ਦਾ ਮੁਕਾਬਲਾ ਕਰ ਸਕਣ, ਕਿਉਂਕਿ ਅੱਜ ਦੇ ਹਾਲਾਤ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ ਅਤੇ ਸੈਲਫ ਡਿਫੈਂਸ ਹੋਣਾ ਜ਼ਰੂਰੀ ਹੈ।
ਜੀ ਬ੍ਰਦਰ, ਸਿਚੁਏਸ਼ਨ ਤਾਂ ਲੁੱਟ ਦੀ ਓ ਲੱਗ ਰਹੀ ਸੀਗੀ, ਜਿਸ ਤਰੀਕੇ ਨਾਲ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅੰਡਿਆਂ ਮਾਰ ਕੇ।
ਹੂੰ।
ਅਸੀਂ ਡੇਹਲੋਂ ਦੀ ਨਹਿਰ ਦੇ ਉੱਤੇ ਜਾ ਰਹੇ ਸੀ ਬ੍ਰਦਰ, ਰਿਸ਼ਤੇਦਾਰੀ 'ਚ ਜਾਣਾ ਸੀਗਾ।
ਹੂੰ।
ਨਾਲ ਮੇਰੇ ਬਜ਼ੁਰਗ ਸੀਗੇ ਸਾਡੇ।
ਹੂੰ।
ਤੇ ਥੋੜੀ ਦੇਰ ਲਈ ਸਾਨੂੰ ਲੱਗਿਆ ਕੋਈ ਚੇਜ਼ ਕਰ ਰਿਹਾ ਸਾਨੂੰ।
ਹੂੰ।
ਤੇ ਮੇਰੀ ਚਾਚੀ ਨੇ ਪਹਿਲਾਂ ਹੀ ਵੀਡੀਓ ਔਨ ਕਰ ਲਈ, ਜਿਹਦੇ 'ਚ ਲੋਕੀ ਪੁੱਛ ਰਹੇ ਨੇ ਕਿ ਕਿੱਦਾਂ ਵੀਡੀਓ ਇੱਕਦਮ ਹੀ ਔਨ ਕੀਤੀ ਹੈ। ਉਹ ਇੱਕਦਮ ਨਹੀਂ ਔਨ ਕੀਤੀ ਸੀ, ਉਹ ਪਹਿਲਾਂ ਹੀ ਔਨ ਕੀਤੀ ਸੀ, ਕਿਉਂਕਿ ਸਾਨੂੰ ਸ਼ੱਕ ਹੋਇਆ ਸੀ ਥੋੜਾ ਜਿਹਾ ਵੀ ਕੁਝ ਹੋਊਗਾ ਜਾਂ ਹੋ ਰਿਹਾ। ਮੇਰੀ ਚਾਚੀ ਨੇ ਔਨ ਕੀਤੀ ਹੋਈ ਸੀਗੀ ਤੇ ਮੈਂ ਨਹੀਂ ਇੰਨਾ ਗੋਲਿਆ ਸੀਗਾ। ਮੈਂ ਕਿਹਾ ਕੋਈ ਨਹੀਂ, ਮੈਂ ਰਾਹ ਦੇ ਦਾਨੀ ਹਾਂ। ਜਦੋਂ ਮੈਂ ਰਾਹ ਦੇਣ ਦੀ ਕੋਸ਼ਿਸ਼ ਕਰਦੀ ਸੀ, ਰਾਹ ਨਹੀਂ ਸੀ ਲੈਂਦੇ ਹੈਗੇ, ਫੇਰ ਪਿੱਛੇ ਚੱਲ ਜਾਂਦੇ ਸੀਗੇ। ਫਿਰ ਮੈਂ ਬਿਲਕੁਲ ਹੌਲੀ ਕਰ ਲਈ, ਮੈਂ ਕਿਹਾ ਦੇਖਾਂ ਕੀ ਕਰਦੇ ਨੇ ਕੀ ਨਹੀਂ, ਵੀ ਜੇ ਦੇਖੀ ਜਾਓ ਜੋ ਹੋਊਗਾ। ਮੈਂ ਸਾਈਡ ਤੇ ਜਦੋਂ ਕੀਤੀ, ਉਹਨਾਂ ਨੇ ਇੱਕਦਮ ਹੀ ਆਂਡੇ ਮਾਰੇ ਆ ਗੱਡੀ ਦੇ ਉੱਤੇ।
ਹੂੰ ਹੂੰ।
ਮੈਨੂੰ ਸਮਝ ਨਹੀਂ ਆ ਵੀ ਆਹ ਕੀ ਹੋ ਗਿਆ ਨਾ, ਵੀ ਮੈਂ ਤਾਂ ਪਹਿਲੀ ਵਾਰੀ ਇਹ ਚੀਜ਼ ਨੂੰ ਫੇਸ ਕੀਤਾ ਸੀਗਾ। ਮੈਨੂੰ ਚਿੱਤ ਚੇਤੇ ਵੀ ਨਹੀਂ ਸੀ ਵੀ ਏਦਾਂ ਕੁਝ ਹੋਊਗਾ। ਮੰਮੀ ਉਹਨਾਂ ਨੇ ਚੀਕ ਝਾੜਾ ਪਾਤਾ। ਮੇਰੀ ਮੰਮੀ, ਦੂਜੀ ਮੇਰੀ ਸੱਸ ਮੰਮੀ ਜਿਹੜੇ ਹੈਗੇ ਨੇ, ਉਹ ਬਜ਼ੁਰਗ ਨੇ, ਉਹਨਾਂ ਉਹ ਪੈਨਿਕ।
ਉਹ ਤੁਹਾਨੂੰ ਰੋਕ ਰਹੀ ਸੀ ਗੱਡੀ?
ਹਾਂਜੀ, ਉਹ ਮੇਰੇ ਚਾਚੀ ਜੀ ਸੀਗੇ ਜਿਹੜੇ ਰੋਕ ਰਹੇ ਸੀ। ਦੂਜੇ ਮੇਰੇ ਮੰਮੀ ਤਾਂ ਜੀ ਉਹ ਪੈਨਿਕ ਹੋ ਗਏ ਬਹੁਤ ਜ਼ਿਆਦਾ।
ਹੂੰ।
ਉਹ ਉੱਥੇ ਹੀ ਉਹਨਾਂ ਨੂੰ ਜਿਵੇਂ ਥੋੜਾ ਅਟੈਕ ਆਇਆ ਹੁੰਦਾ ਪੈਨਿਕ ਦਾ, ਉੱਥੇ ਹੀ ਉਹ ਆਲ ਮਾਲ ਜੇ ਹੋ ਗਏ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਮੈਂ ਇੰਨੀਆਂ ਗੱਲਾਂ ਕਰਾਂ ਜਾਂ ਕੁਝ ਕਰਾਂ।
ਹੂੰ।
ਸਾਡੇ ਅਹ, ਗੱਡੀ ਦੇ ਵਿੱਚ ਸ਼ਸਤਰ ਪਏ ਹੁੰਦੇ ਆ ਜੀ ਹਮੇਸ਼ਾ ਹੀ।
ਬੜੀ ਦਲੇਰੀ ਦੇ ਨਾਲ ਉਸ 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 ਅ, ਬਾਹਰ ਦੀ ਜਿਹੜੀ ਇਹ ਫੁਟੇਜ ਆਈ ਹੈ ਪੂਰੀ, ਤੁਸੀਂ ਪਹਿਲੇ ਹੀ ਅ, ਅ, ਰੱਖਿਆ ਹੋਇਆ ਸੀ ਮਤਲਬ ਤਲਵਾਰ ਇਹਦੇ ਕੋਈ?
ਹਾਂਜੀ ਵੀਰੇ। ਇਹ ਹਮੇਸ਼ਾ ਹੀ ਜਿੱਥੇ ਵੀ ਜਾਈਦਾ ਜੀ, ਹਾਂਜੀ, ਤਲਵਾਰ ਨਾਲ ਹੁੰਦੀ ਆ ਜੀ ਸਾਡੇ, ਹਮੇਸ਼ਾ ਹੀ ਨਾਲ ਹੁੰਦੀ ਆ, ਕਿਉਂਕਿ ਸਿਚੁਏਸ਼ਨ ਦਾ, ਪੰਜਾਬ ਦੇ ਹਾਲਾਤ ਇਦਾਂ ਦੇ ਪਹਿਲਾਂ ਪਤਾ ਹੀ।
ਹੂੰ ਹੂੰ।
ਹੁਣ ਇਹ ਤਾਂ ਹੈ ਨਹੀਂ ਕਿ ਕਿਸੇ ਨੂੰ ਪੰਜਾਬ ਦੇ ਹਾਲਾਤਾਂ ਦਾ ਨਹੀਂ ਪਤਾ ਨਾ, ਇਹ ਤਾਂ ਆਹੀ ਕੁਝ ਚੱਲਦਾ ਆਉਂਦਾ।
ਹੂੰ।
ਚਾਹੇ ਮੈਂ ਇਕੱਲੀ ਪੰਜਾਬ ਦੀ ਗੱਲ ਨਹੀਂ ਕਰਦੀ, ਮੈਂ ਹੋਰ ਸੂਬਿਆਂ ਦੀ ਵੀ ਗੱਲ ਕਰਦੀ ਹਾਂ, ਕਿਉਂਕਿ ਸ਼ਰਾਰਤੀ ਅਨਸਰ ਹਰ ਜਗ੍ਹਾ ਹੋ ਸਕਦੇ ਨੇ।
ਉਹ
ਅੱਛਾ, ਤੁਹਾਡੇ ਨਾਲ ਇਹ ਪਿੱਛੇ ਕਿੱਥੋਂ ਜੇ ਤੁਹਾਡੇ ਨਾਲ ਲੱਗੇ ਤੁਸੀਂ ਜਦੋਂ ਇੱਥੋਂ ਘਰੋਂ ਨਿਕਲੇ ਹੋ ਤੁਸੀਂ?
ਬ੍ਰਦਰ, ਜਦੋਂ ਘਰ ਨਿਕਲੇ ਉਦੋਂ ਨਹੀਂ, ਮੈਨੂੰ ਤਾਂ ਨਹਿਰ ਤੇ ਹੀ ਦਿਖੇ ਨੇ।
ਨਹਿਰ ਤੇ ਦੇਖੇ।
ਹਾਂਜੀ, ਮੂਹਰੇ ਹਾਂਜੀ, ਜਦੋਂ ਅੰਡੇ ਮਾਰੇ ਨਾ, ਫਿਰ ਮੋਟਰਸਾਈਕਲ ਘੁਮਾ ਕੇ ਉਹਨਾਂ ਨੇ ਸਾਹਮਣੇ ਲਾਈਟ ਵੀ ਮਾਰੀ ਆ।
ਉਹਨਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ?
ਪਰ ਜਦੋਂ ਮੈਂ ਤਲਵਾਰ ਲੈ ਕੇ ਲੰਘੀ ਆ ਜੀ, ਉਦੋਂ ਉਹ ਉਦੋਂ ਉਹਨਾਂ 'ਚ ਡਰ ਦਾ ਮਾਹੌਲ ਹੋਇਆ।
ਹੂੰ। ਹੂੰ।
ਉਹਨਾਂ ਨੇ ਦੇਖਿਆ ਵੀ ਤਲਵਾਰ ਆ ਗਈ, ਉਦੋਂ ਹੀ ਉਹਨਾਂ ਨੇ ਆਪਣਾ ਮੋਟਰਸਾਈਕਲ ਮੋੜ ਲਿਆ ਸੀ ਜੀ।
ਹੂੰ।
ਉਸ ਤੋਂ ਬਾਅਦ ਇੱਕ ਭਾਈ ਸਾਹਿਬ ਆ ਰਹੇ ਸੀ, ਹੁਣੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਦੀ ਗੱਲਬਾਤ ਸੁਣਾਈ ਆ। ਉਹਨਾਂ ਨੇ ਦੇਖਿਆ ਜਦੋਂ ਨਾ ਉਹਨਾਂ ਨੇ ਮੋੜਿਆ ਮੋਟਰਸਾਈਕਲ, ਉਹਨਾਂ ਨੂੰ ਦੇਖਿਆ ਵੀ ਪਿੱਛੇ ਬੰਦਾ ਆ ਰਿਹਾ, ਫਿਰ ਨਹੀਂ, ਫਿਰ ਤਾਂ ਰਫੂ ਚੱਕਰ ਹੀ ਹੋ ਗਏ।
ਹੂੰ। ਹੂੰ।
ਫਿਰ ਇੱਕ ਪਿੱਛੇ ਕਾਰ ਆ ਰਹੀ ਸੀਗੀ, ਫਿਰ ਚਾਨਣਾ ਹੋ ਗਿਆ ਬਹੁਤ ਜ਼ਿਆਦਾ, ਫਿਰ ਉਹ ਘਬਰਾ ਗਏ, ਕਿਉਂਕਿ ਹਨੇਰੇ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ।
ਹੂੰ।
ਉਹ ਜਦੋਂ ਚਾਨਣਾ ਹੋ ਗਿਆ ਫਿਰ ਭੱਜ ਕੇ ਫਿਰ
ਅੱਛਾ, ਤੁਸੀਂ ਪਹਿਲੇ ਪਹਿਲੇ ਵੀ, ਕਿਉਂਕਿ ਤੁਸੀਂ ਐਨ ਆਰ I ਹੋ, ਕਿੱਥੇ ਦੇ ਰਹਿਣ ਵਾਲੇ ਹੋ?
ਆਸਟ੍ਰੇਲੀਆ।
ਆਸਟ੍ਰੇਲੀਆ ਦੇ। ਕਦੋਂ ਆਏ ਹੋ ਇੰਡੀਆ 'ਚ?
ਮੈਨੂੰ ਪੰਦਰਾਂ ਕੁ ਦਿਨ ਹੋ ਗਏ ਜੀ ਆਏ ਨੂੰ।
ਅੱਛਾ, ਬ- ਇਹ ਦਲੇਰੀ ਅਹ, ਕਿਉਂਕਿ ਬਾਕੀ ਔਰਤਾਂ ਨੂੰ, ਬਾਕੀ ਕੁੜੀਆਂ ਨੂੰ ਵੀ ਸੇਧ ਦੇਗੀ, ਜਿਸ ਤਰ੍ਹਾਂ ਦੇ ਨਾਲ ਤੁਹਾਡੀ ਵੀਡੀਓ ਸੀ, ਤਾਂ ਹੀ ਤੁਹਾਡੀ ਇੰਟਰਵਿਊ ਕਰ ਰਹੇ ਹਾਂ। ਕਿਵੇਂ ਕਿਵੇਂ ਦੇਖਦੇ ਹੋ ਇਸ ਤਸਵੀਰ ਨੂੰ ਪੰਜਾਬ ਦੀ?
ਦਲੇਰੀ ਅਹ, ਦੇਖੋ ਜੀ, ਮੇਰੇ ਖਿਆਲ ਦੇ ਵਿੱਚ ਖੂਨ 'ਚ ਹੀ ਹੁੰਦੀ ਆ ਤੇ ਅਸੀਂ ਤਾਂ ਵੈਸੇ ਹੀ ਪੰਜਾਬੀ ਆ ਨਾ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ, ਮੈਂ ਕਹਿੰਦੀ ਸਾਰਾ ਪਰਿਵਾਰ ਵਾਰਤਾ, ਇਹ ਤੋਂ ਵੱਡੀ ਦਲੇਰੀ ਕੀ ਹੋਊਗੀ?
ਹੂੰ
ਉੱਥੋਂ ਹੀ ਅਸੀਂ ਸਿੱਖਿਆ ਲਈ ਹੋਈ ਆ ਤੇ ਉੱਥੋਂ ਹੀ ਜਦੋਂ ਗੁਰਬਾਣੀ ਦਾ ਪ੍ਰਵਾਹ ਚੱਲਦਾ, ਤੁਹਾਡੇ ਘਰ 'ਚ ਸਿਮਰਨ ਹੁੰਦਾ, ਤਾਂ ਤੁਹਾਡੇ ਮੇਰੇ ਖਿਆਲ ਦੇ ਵਿੱਚ ਆਟੋਮੈਟਿਕਲੀ ਤੁਹਾਡੇ ਵਿੱਚ ਨਾ ਉਹ ਉਹ ਚੀਜ਼ ਆ ਜਾਂਦੀ ਆ। ਤੁਹਾਨੂੰ ਨਾ ਸਿਚੁਏਸ਼ਨ ਨੂੰ ਹੈਂਡਲ ਕਰਨ ਦਾ ਨਾ ਤੁਹਾਡੇ 'ਚ ਰੱਬ ਆਪ ਹੀ ਹੌਸਲਾ ਪਾ ਦਿੰਦਾ।
ਤੇ ਮੈਮ, ਅੱਜ ਕਿੰਨੇ ਜਾਣੇ ਟੋਟਲ ਕਿੰਨੇ ਜਾਣੇ ਸੀ?
ਅੱਛਾ, ਤੁਹਾਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ ਜਿਹੜੀ ਫੈਮਿਲੀ ਮੈਂਬਰ ਸੀ, ਉਹ ਕਹਿੰਦੇ ਨਾ ਬਾਹਰ ਜਾਓ, ਨਾ ਬਾਹਰ।
ਹਾਂਜੀ, ਉਹ ਘਬਰਾ ਗਏ ਨਾ ਵਿਚਾਰੇ, ਕਿਉਂਕਿ ਪਿੰਡ ਦੀਆਂ ਭੋਲੀਆਂ ਮੇਰੀਆਂ ਮੰਮੀ ਹੋਣੀ, ਉਹਨਾਂ ਨੂੰ ਕੀ ਪਤਾ ਨਾ ਇਹ ਚੀਜ਼ਾਂ ਦਾ ਵੀ ਕਿਵੇਂ ਕੀ ਹੋ ਗਿਆ ਕੀ ਨਹੀਂ। ਮੈਨੂੰ ਰੋਕ ਰਹੀਆਂ ਸੀਗੀਆਂ ਵੀ ਆਪਾਂ ਨਹੀਂ ਜਾਣਾ ਹੈਗਾ, ਮੈਂ ਹੀ ਜਿੱਦ ਕਰ ਰਹੀ ਸੀ।
ਮੈਮ, ਟੋਟਲ ਕਿੰਨੇ ਜਾਣੇ ਸੀ? ਟੋਟਲ ਕਿੰਨੇ ਜਾਣੇ ਸੀ?
ਬ੍ਰਦਰ, ਜਿਹੜਾ ਵਿਟਨੈਸ ਆ ਉਹਨੇ ਇਹੀ ਕਿਹਾ, ਕਿਉਂਕਿ ਮੈਨੂੰ ਤਾਂ ਦੋ ਦਿਖੇ, ਉਹ ਕਹਿੰਦਾ ਇੱਕ ਪਹਿਲਾਂ ਮੂਹਰੇ ਖੜਾ ਸੀਗਾ, ਵੀ ਤਿੰਨ ਜਣੇ ਸੀਗੇ। ਹਾਂਜੀ।
ਇਹ ਕਾਹਦੇ ਤੇ ਸੀਗੇ ਜੀ?
ਮੋਟਰਸਾਈਕਲ ਤੇ।
ਤੁਹਾਡੇ ਕੋਲ ਕੁਝ ਹੈਗਾ ਸੀ ਕੈਸ਼ ਜਾਂ ਗੋ- ਤੁਸੀਂ ਗੋਲਡ ਪਾਇਆ ਸੀ ਉਦੋਂ? ਕਿਉਂਕਿ ਜਦੋਂ ਲੁਟੇਰੇ ਪਿੱਛੇ ਪੈਂਦੇ ਨੇ ਤਾਂ।
ਵੀਰੇ, ਉਂਝ ਜੋ ਮਨੀ ਹੁੰਦੀ ਆ, ਹਾਂਜੀ, ਉਹ ਤਾਂ ਹੁੰਦੀ ਹੋਈ ਆ ਨਾ। ਮੈਨੂੰ ਲੱਗਦੀ ਹੈ ਰੈਂਡਮ ਘਟਨਾ ਸੀਗੀ, ਮੈਨੂੰ ਰੈਂਡਮ ਲੱਗ ਰਿਹਾ ਹੈ।
ਹਾਂ।
ਹਾਂਜੀ।
ਅੱਛਾ, ਸ਼ੀਸ਼ੇ ਤੇ ਕੀ ਸੁੱਟਿਆ ਗਿਆ ਸੀਗਾ? ਕਿੰਨੇ ਕੁ ਸਵਾਰ ਸੀਗੇ ਮਤਲਬ?
ਦੱਸ ਦਿੱਤਾ ਉਹਨਾਂ ਨੇ।
ਹਾਂਜੀ।
ਕਿੰਨੇ ਕੁ ਜਾਣੇ ਸੀ ਮੋਟਰਸਾਈਕਲ ਤੇ?
ਹਾਂਜੀ।
ਅੱਛਾ, ਬਾਕੀ ਔਰਤਾਂ ਨੂੰ ਕੀ, ਅਹ, ਕਿਉਂਕਿ ਕਈ ਲੜਕੀਆਂ ਜਦੋਂ ਸਨੈਚਿੰਗ ਹੁੰਦੀ ਹੈ ਡਰ ਜਾਂਦੀਆਂ ਨੇ, ਜਿਵੇਂ ਤੁਸੀਂ ਦਲੇਰੀ ਦਿਖਾਈ ਹੈ, ਕੀ ਮੈਸੇਜ ਕੀ ਹੈ ਉਹਨਾਂ ਨੂੰ?
ਮੈਸੇਜ ਇਹੀ ਹੈ ਜੀ ਕਿ ਸ਼ਸਤਰ ਕੇ ਅਧੀਨ ਹੈ ਰਾਜ, ਤੁਹਾਨੂੰ ਆਪਣੀ ਰੱਖਿਆ ਆਪ ਕਰਨੀ ਪੈਣੀ ਹੈ। ਤੁਸੀਂ ਜੇ ਸੋਚਦੇ ਹੋ ਨਾ ਵੀ ਤੁਹਾਨੂੰ ਕੋਈ ਬਚਾਉਣ ਆਊਗਾ, ਉਦੋਂ ਤੱਕ ਤਾਂ ਤੁਸੀਂ ਆਪਣੀ ਜਾਨ ਤੋਂ ਹੱਥ ਗਵਾ ਲਓਗੇ। ਮੇਰੇ ਖਿਆਲ ਦੇ ਵਿੱਚ ਤੁਹਾਨੂੰ ਸੈਲਫ ਡਿਫੈਂਸ ਕਰਨਾ ਆਉਣਾ ਚਾਹੀਦਾ, ਸੈਲਫ ਰੱਖਿਆ ਕਰਨੀ ਆਉਣੀ ਚਾਹੀਦੀ ਆ ਤੇ ਤੁਹਾਡੇ ਕੋਲੇ ਸ਼ਸਤਰ ਜਾਂ ਹਥਿਆਰ ਹੋਣਾ ਬਹੁਤ ਜ਼ਰੂਰੀ ਆ ਤੁਹਾਡੀ ਰੱਖਿਆ ਦੇ ਲਈ।
ਹੂੰ, ਹੂੰ।
ਹਾਂਜੀ, ਜੋ ਅੱਜ ਦੇ ਹਾਲਾਤ ਨੇ, ਚਾਰੇ ਪਾਸੇ ਹਾਲਾਤ ਬਣੇ ਹੋਏ ਨੇ ਮਾੜੇ, ਕਿਉਂਕਿ ਜੇ ਅੱਜ ਤੋਂ ਦਸ ਕੁ ਸਾਲ ਪਹਿਲਾਂ ਦਾ ਟਾਈਮ ਦੇਖੀਏ ਜੀ, ਉਦੋਂ ਤਰੀਕਾ ਹੋਰ ਸੀ, ਹੁਣ ਹੋ ਗਿਆ ਜੀ ਟੈਕਨੋਲੋਜੀ ਦਾ ਜ਼ਮਾਨਾ। ਲੋਕੀ ਮਿੰਟਾਂ ਸਕਿੰਟਾਂ 'ਚ ਕੁਛ ਤੇ ਕੁਛ ਸੋਚ ਲਾਉਂਦੇ ਨੇ, ਬਣਾ ਦਿੰਦੇ ਨੇ ਤੇ ਪੰਜਾਬ ਦੇ ਲੋਕਾਂ ਦਾ ਵੈਸੇ ਹੀ ਥੋੜਾ ਜਿਹਾ ਜਜਮੈਂਟਲ ਹਿਸਾਬ ਕਿਤਾਬ।
ਤੁਹਾਨੂੰ ਲੱਗਦਾ ਪੰਜਾਬ ਦੇ ਕਾਨੂੰਨ ਵਿਵਸਥਾ ਕਿਤੇ ਨਾ ਕਿਤੇ, ਜਿਸ ਤਰ੍ਹਾਂ ਦੇ ਨਾਲ ਖਬਰਾਂ ਆਉਂਦੀਆਂ ਨੇ, ਤੁਹਾਨੂੰ ਵੀ ਲੁੱਟਣ ਦੀ ਕੋਸ਼ਿਸ਼ ਕੀਤੀ?
ਮੇਰੇ ਮੈਂ ਨਾ ਕਾਨੂੰਨ ਵਿਵਸਥਾ ਦਾ ਮੈਂ ਕੁਝ ਨਹੀਂ ਕਹਿ ਸਕਦੀ, ਕਿਉਂਕਿ ਜਿਹੜਾ ਕਾਨੂੰਨ ਨੇ ਕੰਮ ਕਰਨਾ ਉਹ ਕਰੀ ਜਾਣਾ। ਤੁਹਾਨੂੰ ਮੈਂ ਤਾਂ ਸਿਰਫ ਮੇਰਾ ਤਾਂ ਇਹੀ ਬ- ਮੇਰਾ ਮੇਰਾ ਮਕਸਦ ਇਹੀ ਆ ਕਹਿਣ ਦਾ, ਮੈਂ ਹਰ ਵਾਰ ਇਹੀ ਕਹਿ ਰਹੀ ਹਾਂ ਕਿ ਤੁਸੀਂ ਆਪ ਆਓ ਅੱਗੇ।
ਹੂੰ।
ਤੁਸੀਂ ਕਿਉਂ ਕਾਨੂੰਨ ਵਿਵਸਥਾ ਦੇ ਦੁਹਾਈਆਂ ਦੇਣ ਲੱਗ ਜਾਂਦੇ ਹੋ?
ਹੂੰ
ਤੁਸੀਂ ਹੁਣ ਤੁਹਾਡੇ ਘਰ ਦੇ ਉੱਤੇ ਕੋਈ ਭੀੜ ਪਵੇ, ਤੁਸੀਂ ਕਾਨੂੰਨ ਵਿਵਸਥਾ ਦੇਖੋਗੇ ਵੀ ਕਾਨੂੰਨ ਆਵੇ, ਵਿਵਸਥਾ ਆਵੇ, ਮੇਰੇ ਘਰਦਿਆਂ ਨੂੰ ਬਚਾਵੇ ਕੋਈ?
ਹੂੰ।
ਤੁਸੀਂ ਪਹਿਲਾਂ ਆਪ ਦੇਖੋਗੇ ਨਾ ਵੀ ਜਦੋਂ ਤੁਹਾਡੇ ਤੇ ਜ਼ਿੰਮੇਵਾਰੀ ਪੈਂਦੀ ਹੈ ਕਿ ਮੇਰਾ ਕੀ ਫਰਜ਼ ਹੈ।
ਠੀਕ ਹੈ ਨਾ? ਉਦੋਂ ਉਦੋਂ ਕਾਨੂੰਨ ਵਿਵਸਥਾ ਨਹੀਂ ਦੇਖੀ ਜਾਂਦੀ ਹੈਗੀ। ਉਹ ਤਾਂ ਪੁਲਿਸ ਦਾ ਕੰਮ ਦਾ ਬਾਅਦ ਦਾ, ਜਦੋਂ ਘਟਨਾ ਹੋ ਜਾਂਦੀ ਬਾਅਦ ਚ ਉਹਨੇ ਤੇ ਪੁੱਛ ਪੜਤਾਲ ਕਰਨੀ ਹੈ, ਪਰ ਉਹ ਵੀ ਕੀ ਆ, ਕੁਝ ਵੀ ਨਹੀਂ। ਜਦੋਂ ਸਿਚੁਏਸ਼ਨ ਨੂੰ ਉਦੋਂ ਹੀ ਹੈਂਡਲ ਕਰੋ।
ਚਲੋ, ਥੋੜੇ ਸ਼ਬਦਾਂ, ਤੁਸੀਂ ਸ਼ਿਕਾਇਤ ਦੇ ਦਿੱਤੀ?
ਹਾਂਜੀ, ਆਲਰੇਡੀ ਹੋਈ ਹੋਈ ਹੈ ਜੀ ਗੱਲਬਾਤ।
ਕਿ ਅਹ, ਪੁਲਿਸ ਵੱਲੋਂ ਤੁਹਾਨੂੰ?
ਹਾਂਜੀ, ਉਹ ਕਾਰਵਾਈ ਕਰ ਰਹੇ ਨੇ ਆਪਣੀ।
ਕਿਹੜਾ ਥਾਣਾ ਕਿਹੜਾ ਲੱਗਿਆ?
ਆਪਣੇ ਨਾਲ ਹੀ ਆ ਜੀ ਸਾਡੇ। ਮੈਨੂੰ ਨਾਮ, thank you.
Thank you ਜੀ, thank you.
ਖੈਰ, ਦੱਸ ਦਈਏ ਕਿ ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਮਾਹੌਲ ਖਰਾਬ ਹੁੰਦਾ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਇਸ ਮਹਿਲਾ ਨੇ ਕਿਹਾ ਕਿ ਹਰ ਇੱਕ ਨੂੰ ਆਪਣੇ ਲਈ ਲੜਨ ਦੀ ਹਿੰਮਤ ਜ਼ਰੂਰ ਹੋਣੀ ਚਾਹੀਦੀ ਹੈ। Bureau report, live Punjabi T V.